ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਵੀਰਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਫੋਕਸ ਕਰ ਰਹੀ ਹੈ ਕਿ ਟੈਰਿਫ਼ ਨਾ ਲੱਗੇ, ਪਰ ਟਰੂਡੋ ਦਾ ਕਹਿਣਾ ਹੈ ਕਿ ਜੇਕਰ 4 ਮਾਰਚ ਨੂੰ ਕੈਨੇਡਾ ਤੇ ਅਸਵੀਕਾਰਨਯੋਗ ਟੈਰਿਫ਼ ਲਗਾਏ ਜਾਂਦੇ ਨੇ ਤਾਂ ਕੈਨੇਡਾ ਵੀ ਇਸ ਦਾ ਤੁਰੰਤ ਅਤੇ ਬੇਹੱਦ ਹੀ ਮਜ਼ਬੂਤ ਜਵਾਬ ਦੇਣ ਦੇ ਲਈ ਤਿਆਰ ਹੈ। ਉਹਨਾਂ ਕਿਹਾ ਹੈ ਕਿ ਟਰੰਪ ਦੇ ਟੈਰਿਫ਼ ਬੁਨਿਆਦੀ ਤੌਰ ਤੇ ਫੈਂਟਾਨਾਈਲ ਸੰਕਟ ਤੇ ਆਧਾਰਿਤ ਨੇ ਅਤੇ ਜਿਸ ਦਾ ਅਮਰੀਕਾ ਅਤੇ ਕੈਨੇਡਾ ਦੋਵੇਂ ਸਾਹਮਣਾ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਉਹ ਕਈ ਮਹੀਨਿਆਂ ਤੋਂ ਇਸ ਗੱਲ ਦੇ ਉੱਤੇ ਜ਼ੋਰ ਲਗਾਤਾਰ ਦੇ ਰਹੇ ਨੇ ਕਿ ਅਮਰੀਕਾ ਵਿੱਚ ਜਾਣ ਵਾਲੀ ਫੈਂਟਾਨਾਈਲ ਦੇ ਵਿੱਚੋਂ 1% ਤੋਂ ਵੀ ਘੱਟ ਕੈਨੇਡਾ ਵਾਲੇ ਪਾਸਿਓਂ ਜਾ ਰਹੀ ਹੈ, ਪਰ ਉਹਨਾਂ ਇਸ ਨਾਲ ਕਿਹਾ ਹੈ ਕਿ ਭਾਵੇਂ ਇਹ 1% ਤੋਂ ਵੀ ਘੱਟ ਹੈ, ਪਰ ਕੈਨੇਡਾ ਇਸ ਦੀ ਰੋਕਥਾਮ ਦੇ ਲਈ ਵਚਨਬੱਧ ਹੈ ਅਤੇ ਇਸੇ ਸਿਲਸਿਲੇ ਦੇ ਵਿੱਚ ਕੈਨੇਡਾ ਨੇ 1.3 ਬਿਲੀਅਨ ਡਾਲਰ ਦੇ ਮਜ਼ਬੂਤ ਬਾਰਡਰ ਸੁਰੱਖਿਆ ਉਪਾਅ ਵੀ ਕੀਤੇ ਨੇ, ਜਿਸ ਦੇ ਵਿੱਚ ਕਿ ਬਾਰਡਰ ਤੇ ਹੈਲੀਕਾਪਟਰਸ, ਆਧੁਨਿਕ ਤਕਨੀਕ ਅਤੇ 10,000 ਗਸ਼ਤ ਕਰਨ ਵਾਲੇ ਅਧਿਕਾਰੀਆਂ ਦੀ ਤੈਨਾਤੀ ਸ਼ਾਮਲ ਹੈ।